ਤੁਹਾਡੇ ਚੋਂ ਬਹੁਤਿਆਂ ਨੇ ਗੰਜਿਆਂ ਨੂੰ ਕੰਘੀ ਵੇਚਣ ਵਾਲੀ ਕਹਾਵਤ ਜ਼ਰੂਰ ਸੁਣੀ ਹੋਵੇਗੀ। ਜੀ ਹਾਂ, ਉਸ ਦੀ ਉਦਾਹਰਨ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇੱਕ ਕੰਪਨੀ ਵੱਲੋਂ ਸਿਰ ਤੇ ਵਾਲ ਉਗਾਉਣ ਦਾ ਜਿਹੜਾ ਦਾਅਵਾ ਵਾਅਦਾ ਕੀਤਾ ਗਿਆ, ਉਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰੀਜ਼ ਉੱਥੇ ਪਹੁੰਚਦੇ ਨੇ। ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਪੇਂਟਰ ਵੀ ਉਨੀ ਜਲਦੀ ਦੇ ਨਾਲ ਦੀਵਾਰ ਤੇ ਪੇਂਟ ਨਹੀਂ ਕਰਦਾ ਜਿੰਨੀ ਜਲਦੀ ਦੇ ਨਾਲ ਇਹ ਭਾਈ ਸਾਹਿਬ ਉਹਨਾਂ ਦੇ ਸਿਰ ਦੇ ਉੱਪਰ ਪੇਂਟ ਕਰ ਰਹੇ ਨੇ, ਉਸ ਦਵਾਈ ਨੂੰ ਮਲ ਰਹੇ ਨੇ। ਪਰ ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਸ ਦੇ ਨਾਲ ਹੀ ਇੱਕ ਫੋਟੋ ਵੀ ਵਾਇਰਲ ਹੋ ਰਹੀ ਆ, ਵੱਖ-ਵੱਖ ਚੈਨਲਾਂ ਦੇ ਉੱਪਰ ਨਿਊਜ਼ ਵੀ ਚੱਲ ਰਹੀ ਆ ਕਿ ਜੋ ਇਹ ਦਵਾਈ ਦਾ ਦਾਅਵਾ ਵਾਅਦਾ ਕੀਤਾ ਜਾ ਰਿਹਾ ਕਿ ਸਿਰ ਤੇ ਵਾਲ ਉੱਗ ਪੈਣਗੇ, ਤਾਂ ਉਸ ਨੂੰ ਲੈ ਕੇ ਜਿਹੜੀ ਇਹ ਦਵਾਈ ਆ ਰਿਐਕਸ਼ਨ ਕਰ ਗਈ ਆ। ਕਾਫੀ ਸਾਰੇ ਜਿਹੜੇ ਮਰੀਜ਼ ਆ ਉਹ ਪ੍ਰਭਾਵਿਤ ਹੋਏ ਨੇ, ਕਈਆਂ ਦੀਆਂ ਅੱਖਾਂ ਦੇ ਉੱਪਰ ਬੁਰਾ ਪ੍ਰਭਾਵ ਪਿਆ ਹੈ। ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਚਰਚਾ ਬਣੀ ਹੋਈ ਆ। ਫਿਲਹਾਲ ਜਿਹੜੀਆਂ ਤਸਵੀਰਾਂ ਤੁਸੀਂ ਸੰਗਰੂਰ ਦੀਆਂ ਦੇਖ ਰਹੇ ਹੋ, ਕੰਪਨੀ ਦੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬ੍ਰਾਂਚਾਂ ਵੀ ਨੇ। ਹੁਣ ਨਾ ਤਾਂ ਉਹ ਕੰਪਨੀ ਲੱਭ ਰਹੀ ਹੈ, ਨਾ ਹੀ ਕੰਪਨੀ ਨੂੰ ਚਲਾਉਣ ਵਾਲੇ ਪ੍ਰਬੰਧਕ, ਕਿਉਂਕਿ ਜਦੋਂ ਹੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਆ ਤਾਂ ਇੱਕ ਹਲਚਲ ਮੱਚ ਜਾਂਦੀ ਆ ਲੋਕਾਂ ਦੇ ਵਿੱਚ ਜਿਹੜੇ ਇਸ ਚੀਜ਼ ਤੇ ਭਰੋਸਾ ਕਰਦੇ ਨੇ। ਔਰ ਅਸੀਂ ਇਹ ਨਹੀਂ ਕਹਿੰਦੇ ਕਿ ਸਾਰੀਆਂ ਕੰਪਨੀਆਂ ਗਲਤ ਹੋਣਗੀਆਂ, ਔਰ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸਾਰੇ ਮਰੀਜ਼ਾਂ ਤੇ ਇਹ ਦਵਾਈ ਦਾ ਗਲਤ ਅਸਰ ਹੋਇਆ ਹੋਵੇਗਾ। ਲਗਭਗ ਵੀਹ ਪਲੱਸ ਜਿਹੜੇ ਮਰੀਜ਼ ਆ ਉਹ ਇਸ ਦਵਾਈ ਤੋਂ ਪ੍ਰਭਾਵਿਤ ਹੋਏ ਨੇ, ਜਿਸ ਤੋਂ ਬਾਅਦ ਜਿਹੜੇ ਬਾਕੀ ਲੋਕ ਨੇ ਉਹਨਾਂ ਦਾ ਭਰੋਸਾ ਜਿਹੜਾ ਇਸ ਕੰਪਨੀ ਤੋਂ ਉੱਠ ਜਾਂਦਾ ਹੈ, ਇਸ ਤੇਲ ਬਣਾਉਣ ਵਾਲੀ ਕੰਪਨੀ ਤੋਂ ਭਰੋਸਾ ਉੱਠ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਸੋਸ਼ਲ ਮੀਡੀਆ ਤੇ ਇਹ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ, ਲੋਕ ਹਾਸੋਹੀਣੀਆਂ ਟਿੱਪਣੀਆਂ ਕਰ ਰਹੇ ਨੇ। ਬਾਲੀਵੁੱਡ ਦੀ ਇੱਕ ਅਦਾਕਾਰਾ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਇੱਕ ਐਡ ਦੇ ਵਿੱਚ ਸਿਰ ਦੇ ਵਾਲ ਉਗਾਉਣ ਦੇ ਤੇਲ ਦੀ ਮਸ਼ਹੂਰੀ ਕੀਤੀ ਜਾਂਦੀ ਹੈ। ਦੂਜੇ ਪਾਸੇ ਦੇਖਿਆ ਜਾਵੇ ਤਾਂ ਉਹਨਾਂ ਦੇ ਜਿਹੜੇ ਹਸਬੈਂਡ ਨੇ, ਪਤੀ ਦੇਵ ਨੇ, ਉਹਨਾਂ ਦੇ ਸਿਰ ਤੇ ਇੱਕ ਵੀ ਵਾਲ ਨਹੀਂ ਆ। ਦਰਸ਼ਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਕਿਸੇ ਵੀ ਇਸ਼ਤਿਹਾਰ ਤੇ ਭਰੋਸਾ ਕਰਨ ਤੋਂ ਪਹਿਲਾਂ ਆਸ-ਪਾਸ ਜਾਂ ਉਸ ਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਜ਼ਰੂਰ ਲੈ ਲਵੋ ਤਾਂ ਕਿ ਤੁਸੀਂ ਠੱਗੀ ਦਾ ਸ਼ਿਕਾਰ ਨਾ ਹੋ ਸਕੋ। ਫਿਲਹਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਜਿਹੜਾ ਸਿਰ ਦੇ ਉੱਪਰ ਰੰਗ ਕਰਨ ਵਾਲੇ ਪੇਂਟ ਦੀ ਤਰ੍ਹਾਂ ਉਹ ਦਵਾਈ ਲਗਾਈ ਜਾ ਰਹੀ ਆ, ਦੂਜੇ ਪਾਸੇ ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰਦਾ ਨਜ਼ਰ ਆ ਰਿਹਾ, ਕਿਉਂਕਿ ਇੱਕ ਫੋਟੋ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਇੱਕ ਵਿਅਕਤੀ ਦੇ ਅੱਖਾਂ ਦੇ ਉੱਪਰ ਜਿਹੜਾ ਉਸ ਦਵਾਈ ਨੇ ਗਲਤ ਪ੍ਰਭਾਵ ਪਾਇਆ, ਜਿਸ ਦੀ ਵਜ੍ਹਾ ਕਰਕੇ ਉਹ ਅੱਜ ਅੱਖਾਂ ਦੇ ਰੋਗਾਂ ਦਾ ਸ਼ਿਕਾਰ ਹੋ ਚੁੱਕਿਆ। ਫਿਲਹਾਲ ਤੁਸੀਂ ਇਸ ਤਰ੍ਹਾਂ ਦੇ ਇਸ਼ਤਿਹਾਰਾਂ ਨੂੰ ਕਿਵੇਂ ਦੇਖਦੇ ਹੋ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs times ਦੇ ਨਾਲ।